ਐਸਐਲ ਦੀ ਇੱਕ ਮੰਦਪਾਗੀ ਖਬਰ ਤੁਹਾਡਾ ਨਾਲ ਸਾਂਝੀ ਕਰ ਰਿਹਾ ਦੱਸ ਦਈਏ ਕਿ ਸ਼ਹੀਦੀ ਦਿਹਾੜੇ ਤੇ ਮੌਕੇ ਤੇ ਫਤਿਹਗੜ੍ਹ ਸਾਹਿਬ ਤੋਂ ਮੱਥਾ ਟੇਕ ਕੇ ਘਰ ਵਾਪਸ ਆ ਰਹੀ ਸੰਗਤ ਦੇ ਨਾਲ ਵਾਪਰਿਆ ਦਰਦਨਾਖਾਸਾ ਆਸੇ ਦੌਰਾਨ ਟਰੈਕਟਰ ਟਰਾਲੀ ਦੀ ਟਰਾਲੇ ਨਾਲ ਟੱਕਰ ਹੋ ਗਈ ਅਤੇ ਹਾਦਸੇ ਦੇ ਵਿੱਚ ਦੋ ਨੌਜਵਾਨਾਂ ਦੀ ਮੌਤ ਹੋ ਗਈ ਮ੍ਰਿਤਕਾਂ ਦੀ ਪਛਾਣ ਅਵਤਾਰ ਸਿੰਘ ਉਰਫ ਤਾਰੂ ਸਿੰਘ ਉਮਰ 32 ਸਾਲਾ ਅਤੇ ਸੁਰਿੰਦਰ ਸਿੰਘ ਉਮਰ 15 ਸਾਲਾ ਵਜੋਂ ਹੋਈ ਹੈ ਤੇ ਮ੍ਰਿਤਕਾ ਹਲਕਾ ਖੇਮ ਕਰਨ ਦੇ ਪਿੰਡ ਭਗਵਾਨਪੁਰੇ ਦਾ ਰਹਿਣ ਵਾਲਾ ਸੀ ਅਤੇ ਹਾਦਸੇ ਦੇ ਵਿੱਚ 10 ਲੋਕ ਹੋਰ ਜ਼ਖਮੀ ਹੋਏ ਨੇ। ਹੋਰ ਕੀ ਕੁਝ ਕਿਹਾ ਆਓ ਨਾ ਦੇ ਜ਼ੁਬਾਨੀ ਸੁਣ ਲੈਨੇ ਆ ਤੁਸੀਂ ਬਣੀ ਰਹੋ ਪੰਜਾਬੀ ਇੱਕਰ ਚੈਨਲ ਦੇ ਨਾਲ ਬਿਊਰੋ ਰਿਪੋਰਟ ਪੰਜਾਬ। ਤੁਹਾ ਵੀ ਕੀ ਨਾਮ ਹੈ ਟੋਟਾ? ਮੇਰਾ ਨਾਮ ਮਹਿਲ ਸਿੰਘ। ਤੇ ਕਿਹੜਾ ਪਿੰਡ ਹੈ ਜੀ? ਭਗਵਾਨਪੁਰਾ। ਕੀ ਹਾਦਸਾ ਵਾਪਰੇ ਜਿਹੜਾ? ਇਹ ਹਾਦਸਾ ਬੱਚੇ ਟਰਾਲਾ ਲੈ ਕੇ ਆਏ ਇੱਥੇ ਮਹਾਰਾਜ ਦੇ ਦਰਸ਼ਨ ਕਰਨੀ। ਜੀ। ਤੇ ਇੱਥੇ ਆ ਜਦੋਂ ਵਾਪਸ ਜਾਂਦੇ ਜਾਂਦੇ ਆ ਉਹਨਾਂ ਦਾ ਘਟਨਾ ਹੋ ਗਈ ਤੇ ਸਾਨੂੰ ਪਤਾ ਲੱਗਾ ਤੇ ਹੀ ਇੱਥੇ ਆਏ। ਇਹ ਇੱਕ ਬਹੁਤ ਮਾੜੀ ਘਟਨਾ ਹੋਈ ਹੈ ਬੱਚੇ ਇੱਕ ਦੇ ਸਾਡਾ ਪੋਤਰਾ ਹੈ ਮੇਰਾ ਲੱਗਦਾ ਤੇ ਇੱਕ ਲਾਗੂ ਗਵਾਂਢੋਂ ਮਿਲ ਰਹੇ ਹੋਏ ਇਹ ਬੱਚਾ 14 ਸਾਲ ਦਾ ਉਮਰ ਦਾ ਜਿਹੜਾ ਬੱਚਾ ਛੋਟਾ ਤੇ ਦੂਜੇ ਦੀ 30 ਸਾਲ ਦੀ ਉਮਰ ਹੋਣੀ ਹੈ ਇਹ ਘਟਨਾ ਹੋ ਗਈ ਇਹ ਬਹੁਤ ਮਾੜੀ ਗੱਲ ਹੈ ਤੇ ਇਹਨਾਂ ਦਾ ਕੋਈ ਨਾ ਕੋਈ ਮਹਾਰਾਜ ਮਾਰਾ ਕੀਤਾ ਪਰ ਇਹਨਾਂ ਦਾ ਕੋਈ ਨਾ ਕੋਈ ਹੱਲ ਹੋਣਾ ਚਾਹੀਦਾ ਕਿੱਦਾਂ ਹੋਈ ਕਿੱਦਾਂ ਘਟਨਾ ਵੀ ਉਦਾਂ ਵੀ ਇਹ ਟਰਾਲੇ ਦੇ ਜਾਂਦੇ ਸੀ ਤੇ ਮਗਰੋਂ ਟਰਾਲਾਂ ਦੇ ਵੱਜਾ ਜਾ ਗਏ ਉਹ ਟਰੈਕਟਰ ਆਏ ਆਪਣੇ ਬਦਲ ਕੇ ਸਹਾਉਣਾ ਦੂਜੇ ਬੰਦੇ ਮੂੰਹ ਲਾਤਾ ਟਰੈਕਟਰ ਦਾ ਬਹੁਤ ਟਰੈਕਟਰ ਦਾ ਨਿਸ਼ਕਾਨ ਹੋ ਗਿਆ ਟਰਾਲੇ ਦਾ ਨਿਸ਼ਕਾਨ ਹੋਇਆ ਕਿੰਨੇ ਲੋਕ ਸੀਗੇ ਨਾਲ ਜਿਹੜੇ ਸੀ ਇਹ 12 12 13 ਜਣੇ ਸੀ ਨਾਲ ਟਰਾਲੇ ਨੂੰ ਟੀਮੇ ਇਨਫੋਰਮੇਸ਼ਨ ਮਿਲੀ ਸਾਨੂੰ ਘੂਣ ਕੇ ਆਇਥੋਂ ਮੁੰਡਿਆਂ ਨੇ ਵਿੱਚੋਂ ਜਿਹੜੇ ਮੁੰਡੇ ਸਹੀ ਉਹਨਾਂ ਨੂੰ ਫੋਨ ਕੀਤਾ ਤੇ ਅਸੀਂ ਫਿਰ ਉੱਥੋਂ ਭੱਜੇ ਤੇ 12 ਵਜੇ ਸਾਨੂੰ ਪਤਾ ਲੱਗਾ ਜੇ ਗੱਡੀਆਂ ਲੈ ਕੇ ਆਉਂਦੀਆਂ ਤੇ ਬਾਕੀ ਜਿਹੜੀ ਸੰਗਤ ਨਾਲ ਸੀ ਉਹ ਠੀਕ ਹੈ ਜੀ ਉਹ ਵਿੱਚੋਂ ਉਹਨਾਂ ਨੂੰ ਸੱਟਾਂ ਲੱਗੀਆਂ ਮੁੰਡਿਆਂ ਨੂੰ ਉਹਨਾਂ ਦੇ ਇਲਾਜ ਕਿੱਥੇ ਜਾਵੇ ਉਹ ਇੱਥੇ ਪਹਿਲਾਂ ਡੀ ਐਮ ਸੀ ਖਣੀ ਕਰਾਏ ਤੇ ਹੁਣ ਉੱਥੋਂ ਸ਼ਹਿਰ ਲੈ ਕੇ ਅੰਮ੍ਰਿਤਸਰ ਨੂੰ ਲੈ ਗਿਆ ਤੇ ਉੱਥੇ ਲਾਗੇ ਪੈਂਦਾ ਕਰਕੇ ਉੱਥੇ ਲੈ ਗਿਆ ਤੇ ਹੁਣ ਕੀ ਮੰਗ ਕਰਦੇ ਹਾਂ ਮੰਗ ਇਹ ਕਰਦੇ ਵੀ ਇਹਨਾਂ ਨੂੰ ਇਨਸਾਫ ਹੋਣਾ ਚਾਹੀਦਾ ਇਹਨਾਂ ਦਾ ਕੋਈ ਜੋ ਮਹਾਰਾਜ ਮਾੜਾ ਗਰੀਬ ਬੰਦੇ ਆ ਇਹਨਾਂ ਦਾ ਕੋਈ ਨੁਕਾਲ ਹੋਣਾ ਚਾਹੀਦਾ ਪ੍ਰਸ਼ਾਸਨ ਵੱਲੋਂ ਕੋਈ ਇਹਨਾਂ ਨੂੰ ਕੋਈ ਨਾ ਕੋਈ ਜੋ ਵੀ ਇਹਨਾਂ ਦੀ ਹੱਲ ਫੋਣੀ ਚਾਹੀਦੀ ਹੈ ਕੋਲ ਮੈ ਟੈਲੀਫੋਨ ਆਇਆ ਸੀਗਾ ਵੀ 메ਨ ਜੀਟੀ ਰੋਡ ਹਾਈਵੇ ਦੇ ਉੱਤੇ ਇੱਕ ਐਕਸੀਡੈਂਟ ਹੋਇਆ ਤਾਂ ਜਿਸ ਦੇ ਉੱਤੇ ਮੈਂ ਤੇ ਇੱਕ ਮੇਰਾ ਸਾਥੀ ਕਰਮਚਾਰੀ ਗੁਰਮਖ ਸਿੰਘ ਅਸੀਂ ਮੌਕੇ ਤੇ ਪਹੁੰਚੇ ਤੇ ਮੌਕੇ ਦੇ ਉੱਤੇ ਜਾ ਕੇ ਦੇਖਿਆ ਵੀ ਇੱਕ ਟ੍ਰੱਕ ਟਰਾਲਾ ਵੱਡਾ ਤੇ ਟਰਾਲੀ ਦੀ ਜਿਹੜੀ ਹੈ ਟੱਕਰ ਹੋਈ ਸੀਗੀ ਜਿਹੜੇ ਟਰਾਲੀ ਵਾਲੇ ਸੀਗੇ ਉਹ ਸੰਗਤ ਸ਼ਹੀਦੀ ਜੋੜ ਮੇਲਾ ਫਤਿਹਗੜ੍ਹ ਸਾਹਿਬ ਤੋਂ ਮੱਥਾ ਟੇਕ ਕੇ ਵਾਪਸ ਆ ਰਹੇ ਸੀ ਜਿਨ੍ਹਾਂ ਦੇ ਵਿੱਚ ਕਰੀਬ 10-12 ਵਿਅਕਤੀ ਸੀਗੇ ਜਿਦੇ ਵਿੱਚੋਂ 4-5 4 ਕੁ ਵਿਅਕਤੀ ਜਿਹੜੇ ਨਿਰਮਲ ਹਸਪਤਾਲ ਦਾਖਲ ਹੋਏ ਸੀ ਤੇ ਇੱਕ ਵਿਅਕਤੀ ਨੂੰ ਅਸੀਂ ਐਂਬੂਲੈਂਸ ਦੇ ਨਾਲ ਲੈ ਕੇ ਮੰਡੀ ਗਵਿੰਦਗੜ ਲੈ ਕੇ ਆਏ ਸੀਗੇ ਜਿੱਥੇ ਉਹਨੂੰ ਡਾਕਟਰ ਨੇ ਮਿਤ ਕਰਾਰ ਦਿੱਤਾ ਉਸ ਤੋਂ ਬਾਅਦ ਅਰਤਾਰ ਸਿੰਘ ਨਾਮ ਦਾ ਵਿਅਕਤੀ ਸੀਗਾ ਇਹਨੂੰ ਅਕੋਲੋ ਹਸਪਤਾਲ ਵਿੱਚ ਲੈ ਕੇ ਗਿਆ ਸੀ ਜਿੱਥੇ ਉਹਦੀ ਮੌਤ ਹੋ ਗਈ ਆ ਇਹ ਸਾਰੇ ਸਾਰੇ ਵਿਅਕਤੀ ਇੱਕੋ ਹੀ ਪਿੰਡ ਪਿੰਡ ਭਗਵਾਨਪੁਰਾ ਥਾਣਾ ਪੀਖੀ ਪਿੰਡ ਜਿਹੜਾ ਤਰਤੰਦੇ ਰਹਿਣ ਵਾਲੇ ਨੇ ਜਿਹਦੇ ਜਨੇ ਦੀ ਟੋਟਲ ਡੈਥ ਹੋਈ ਹੈ ਟੋਟਲ 2 ਬੰਦਿਆਂ ਦੀ ਡੈਥ ਹੋਈ ਆ ਇਹਨਾਂ ਦੇ ਵਿੱਚੋਂ ਇੱਕ ਲੜਕਾ सुरेंद्र ਸਿੰਘ ਜੀ ਦੀ ਉਮਰ ਕਰੀਬ 15 ਸਾਲ ਆ ਤੇ ਅਤਾਰ ਸਿੰਘ ਜੀ ਦੀ ਉਮਰ 35 ਸਾਲ ਆ ਤੇ ਅਸੀਂ ਅਗਲੀ ਕਾਰਵਾਈ ਹੈ ਜਿਹੜੀ ਆਪਣੀ ਕਾਨੂੰਨੀ ਕਾਰਵਾਈ ਕਿੰਨੇ ਬੰਦੇ ਜ਼ਖਮੀ ਆਨੇ ਜ਼ਖਮੀ ਚਾਰ ਪੰਜ ਵਿਅਕਤੀ ਜਿਹੜੇ ਜ਼ਖਮੀ ਨੇ ਜਿੰਨਾਂ ਦੇ ਵਿੱਚੋਂ ਇਹਨਾਂ ਨਿਰਮਲ ਹਸਪਤਾਲ ਤੋਂ ਅੱਗੇ ਸ਼ਾਇਦ ਅੰਮ੍ਰਿਤਸਰ ਵਗੈਰਾ ਹਸਪਤਾਲ ਦੇ ਵਿੱਚ ਉਹ ਲੈ ਕੇ ਚਲੇ ਗਏ ਆ